ਤੇ ਮੇਰੇ ਇੱਧਰ ਨਾਲ ਹੈ ਕੁਲਵੰਤ ਸਿੰਘ ਟਿੱਬਾ, ਤੇ ਜਿੰਨੇ ਵੀ ਮੇਰੇ ਨਾਲ ਦੇ ਬਾਹਰ ਰਹਿੰਦੇ ਆ ਦੋਸਤ ਮਿੱਤਰ, ਸਾਰਿਆਂ ਨੂੰ ਪਿੰਡ ਦੇ ਨਾਲ ਜਿੰਨੇ ਵੀ ਕੰਮ ਹੁੰਦੇ ਆ ਸਮਾਜ ਸੇਵੀ ਦੇ ਕਰਨੇ ਚਾਹੀਦੇ ਆ ਜੁੜ ਕੇ। Thank you sir.
ਉਹਨਾਂ ਦੇ ਪੂਰੇ ਪਰਿਵਾਰ ਨੂੰ ਅੱਜ ਸਾਡੀ ਟੀਮ ਲੋਕ ਭਲਾਈ ਵੈਲਫੇਅਰ ਸੁਸਾਇਟੀ, ਜੋ ਮਹਿਲ ਕਲਾਂ ਦੇ ਵਿੱਚ ਸਮਾਜ ਸੇਵਾ ਦੇ ਕੰਮ ਕਰਦੇ ਆ, ਸਾਰਿਆਂ ਨੂੰ ਪਤਾ ਹੀ ਆ। ਉਹਦੇ ਵਿੱਚ ਜੋ ਸਾਡੇ ਵੀਰ ਐਨ ਆਰ ਆਈ ਆ, ਵਿਦੇਸ਼ਾਂ ਦੇ ਵਿੱਚ ਬੈਠੇ ਆ, ਉਹਨਾਂ ਵਿੱਚੋਂ ਇੱਕ ਅਵਤਾਰ ਸਿੰਘ ਵੀਰ, ਜਦੋਂ ਪਿਛਲੀ ਵਾਰੀ ਲੋਕਡਾਊਨ ਹੋਇਆ ਉਦੋਂ ਤੋਂ ਲੈ ਕੇ ਉਸ ਤੋਂ ਪਹਿਲਾਂ ਦੇ ਸਾਡੇ ਨਾਲ ਇਹ ਟੱਚ ਦੇ ਵਿੱਚ ਨੇ। ਹਰ ਵਕਤ ਇਹਨਾਂ ਦੇ ਇਹ ਹੁੰਦਾ ਵੀ ਸੋਨੂੰ ਵੀਰ ਜੀ ਕਿਸੇ ਤਰ੍ਹਾਂ ਦੀ ਕੋਈ ਸੇਵਾ ਦੇ ਵਿੱਚ ਕਮੀ ਨਾ ਆਵੇ, ਜਦੋਂ ਤੁਹਾਨੂੰ ਕੋਈ ਲੱਗਦਾ ਤਾਂ ਤੁਸੀਂ ਮੈਨੂੰ ਪਹਿਲ ਦੇ ਆਧਾਰ ਤੇ ਫੋਨ ਕਰਕੇ ਦੱਸਣਾ। ਉਸ ਦੇ ਆਧਾਰ ਤੇ ਵੀਰ ਦੀ ਮੈਰਿਜ ਹੋਈ ਸੀਗੀ ਨਵੀਂ। ਅੱਜ ਅਸੀਂ ਵੀਰ ਨੂੰ ਲੱਖ ਲੱਖ ਵਧਾਈ ਵੀ ਦਿੰਦੇ ਹਾਂ ਵੀ ਜੋ ਇਹਨਾਂ ਦੇ ਜੀਵਨ ਸਾਥੀ ਆ, ਇਹ ਜ਼ਿੰਦਗੀ ਬਹੁਤ ਵਧੀਆ ਬਤੀਤ ਕਰਨ, ਵਾਹਿਗੁਰੂ ਹਮੇਸ਼ਾ ਇਹਨਾਂ ਤੇ ਕਿਰਪਾ ਬਣਾ ਕੇ ਰੱਖੇ। ਉਸ ਖੁਸ਼ੀ ਦੇ ਵਿੱਚ ਅੱਜ ਇਹਨਾਂ ਦੇ ਵਿਆਹ ਦੀ ਖੁਸ਼ੀ ਦੇ ਵਿੱਚ ਅੱਜ ਅਸੀਂ ਆਪਣੀ ਟੀਮ ਵੱਲੋਂ ਸਨਮਾਨਿਤ ਕਰਨ ਇੱਥੇ ਪਹੁੰਚੇ ਸੀ।
ਅੱਜ ਲੋਕ ਭਲਾਈ ਵੈਲਫੇਅਰ ਸੁਸਾਇਟੀ ਮਹਿਲ ਕਲਾਂ ਦੇ ਪ੍ਰਧਾਨ ਪਰਮਿੰਦਰ ਸਿੰਘ ਹਮੀਦੀ ਜੀ ਤੇ ਉਹਨਾਂ ਦੀ ਸਮੁੱਚੀ ਟੀਮ ਅਤੇ ਹੋਪ ਫਾਰ ਮਹਿਲ ਕਲਾਂ ਦੇ ਵੱਲੋਂ ਸਾਂਝੇ ਤੌਰ ਤੇ ਅੱਜ ਮਹਿਲ ਖੁਰਦ ਦੇ ਵਿੱਚ ਅਵਤਾਰ ਸਿੰਘ ਰਿੱਕੀ ਜੀ ਨੂੰ ਜਿਹੜਾ ਹੈਗਾ ਸਮਾਜ ਸੇਵਾ ਦੇ ਵਿੱਚ ਪਾਏ ਯੋਗਦਾਨ ਬਦਲੇ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ ਹੈ। ਵੀਰ ਅਵਤਾਰ ਸਿੰਘ ਜੀ ਜਿਹੜੇ ਯੂ ਐਸ ਏ ਦੇ ਵਿੱਚ ਰਹਿ ਰਹੇ ਹੈ ਔਰ ਆਪਣੀ ਰੋਜੀ ਰੋਟੀ ਦੇ ਲਈ ਪਿੰਡ ਛੱਡ ਕੇ ਉੱਥੇ ਗਏ, ਪਰ ਜਿਹੜੇ ਸਾਡੇ ਪੰਜਾਬੀਆਂ ਦੀ ਇਹ ਫਿਤਰਤ ਰਹੀ ਹੈ ਸ਼ੁਰੂ ਤੋਂ, ਉਹਨਾਂ ਦੀ ਆਦਤ ਹੈ ਕਿ ਉਹ ਸੰਸਾਰ ਦੇ ਵਿੱਚ ਕਿਤੇ ਵੀ ਚਲੇ ਜਾਣ, ਪੰਜਾਬ ਦੀ ਮਿੱਟੀ ਨਾਲ, ਆਪਣੇ ਪਿੰਡ ਨਾਲ ਉਹਨਾਂ ਨੂੰ ਸਦਾ ਜਿਹੜਾ ਹੈਗਾ ਮੋਹ ਰਹਿੰਦਾ, ਖਿੱਚ ਰਹਿੰਦੀ ਹੈ। ਇਸੇ ਕੜੀ ਤਹਿਤ ਵੀਰ ਅਵਤਾਰ ਸਿੰਘ ਰਿੱਕੀ ਜੀ ਜਿਹੜੇ ਸਮਾਜ ਸੇਵਾ ਦੇ ਖੇਤਰ ਵਿੱਚ ਹਰ ਵਕਤ ਸੇਵਾ ਦੇ ਲਈ ਤਤਪਰ ਰਹਿੰਦੇ ਹੈ, ਭਾਵੇਂ ਪਿੰਡ ਦੇ ਵਿੱਚ ਹੋਵੇ ਜਾਂ ਇਲਾਕਾ ਮਹਿਲ ਕਲਾਂ ਦੇ ਅੰਦਰ ਹੋਵੇ, ਇਹਨਾਂ ਨੇ ਹਰ ਵਕਤ ਜਿਹੜਾ ਸਮਾਜ ਸੇਵੀ ਸੰਸਥਾਵਾਂ ਨੂੰ ਸਹਿਯੋਗ ਦਿੱਤਾ ਹੈ। ਔਰ ਭਾਵੇਂ ਕੋਵਿਡ ਦੇ ਦੌਰਾਨ ਪਿਛਲੇ ਸਾਲ ਇਹਨਾਂ ਨੇ ਜਿਹੜੀਆਂ ਵਧੀਆ ਸੇਵਾਵਾਂ ਆਰਥਿਕ ਤੌਰ ਤੇ ਜਥੇਬੰਦੀ ਨੂੰ ਸਹਿਯੋਗ ਕੀਤਾ ਤਾਂ ਕਿ ਕਿਸੇ ਲੋੜਵੰਦ ਨੂੰ ਜਿਹੜਾ ਹੈਗਾ ਕੋਈ ਦਿੱਕਤ ਪੇਸ਼ ਨਾ ਆਵੇ। ਅਸੀਂ ਲੋਕ ਭਲਾਈ ਵੈਲਫੇਅਰ ਸੁਸਾਇਟੀ ਮਹਿਲ ਕਲਾਂ ਵੱਲੋਂ ਤੇ ਹੋਪ ਫਾਰ ਮਹਿਲ ਕਲਾਂ ਵੱਲੋਂ ਇਸ ਪਰਿਵਾਰ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅ, ਲੋੜਵੰਦਾਂ ਦੇ ਦਰਦ ਨੂੰ, ਗਰੀਬਾਂ ਦੇ ਦਰਦ ਨੂੰ ਸਮਝਦਿਆਂ ਹੋਇਆਂ ਉਹਨਾਂ ਦੀ ਮਦਦ ਕੀਤੀ। ਅਸੀਂ ਇਹ ਆਸ ਕਰਦੇ ਹਾਂ ਕਿ ਇਹ ਪਰਿਵਾਰ ਅੱਗੇ ਤੋਂ ਵੀ ਇਸੇ ਤਰ੍ਹਾਂ ਜਿਹੜਾ ਆਪਣੇ ਲੋਕ ਭਲਾਈ ਦੇ ਕਾਰਜ ਹੈ, ਸਮਾਜ ਸੇਵਾ ਦੇ ਕਾਰਜ ਹੈ, ਉਹ ਜਿਹੜਾ ਹੈਗਾ ਜਾਰੀ ਰੱਖੇਗਾ। ਔਰ ਵੀਰ ਦੀ ਜਿਹੜੀ ਵਿਆਹ ਦੀ ਖੁਸ਼ੀ ਦੇ ਵਿੱਚ ਅੱਜ ਅਸੀਂ ਇੱਥੇ ਇਹਨਾਂ ਨਾਲ ਖੁਸ਼ੀ ਸਾਂਝੀ ਕਰਨ ਆਏ ਹਾਂ। ਅਸੀਂ ਦੋਵਾਂ ਜਥੇਬੰਦੀਆਂ ਵੱਲੋਂ ਤੇ ਸਮੁੱਚੀ ਟੀਮ ਵੱਲੋਂ ਇਹਨਾਂ ਨੂੰ ਮੁਬਾਰਕਬਾਦ ਪੇਸ਼ ਕਰਦੇ ਹਾਂ ਔਰ ਪਰਮਾਤਮਾ ਅੱਗੇ ਕਾਮਨਾ ਕਰਦੇ ਹਾਂ ਕਿ ਇਹਨਾਂ ਦੀ ਜਿਹੜੀ ਵਿਆਹੁਤਾ ਜ਼ਿੰਦਗੀ ਹੈ ਉਹ ਖੁਸ਼ੀਆਂ ਤੇ ਖੇੜਿਆਂ ਭਰਪੂਰ ਹੋਵੇ। ਧੰਨਵਾਦ।